ਲਾ ਦਾਂਗੇ, ਰੇਡਾਂ ਪਵਾ ਦੇ ਉਹਨਾਂ ਤੋਂ। ਮੈਂ ਭਾਜੀ ਬਹੁਤ ਟਾਈਮ ਲੇਟਰ ਟਾਈਮ ਬਾਅਦ ਇਦਾਂ ਜਾਫ ਲੈਣ ਕਹਿੰਦੀ ਦੇਖੀ ਆ ਬਈ ਜੱਫੇ ਲਾਉਣੇ ਆ ਤੇ ਰੇਡਾਂ ਪਵਾ ਦੇ, ਮੈਚ ਕੱਢਣਾ ਆਪਾਂ।
ਕਰਦੇ ਤੁਹਾਡਾ ਸਾਰਿਆਂ ਦਾ। ਨਾਲ ਦੀ ਨਾਲ ਬਾਂਦਰ ਢੋਟ ਤੋਂ ਸੋਨਾ, ਸੋਨਾ ਟੌਪ ਦਾ ਜਾਫੀ ਆ, ਇਸ ਸੀਜ਼ਨ ਦੇ ਵਿੱਚ ਟੌਪ ਦੇ ਜੱਫੇ ਲਾਉਂਦਾ। ਅੱਜ ਟੀਮ ਵੀ ਜਿਤਾਈ ਆ ਹੁਣ ਐਬੀ ਸਪੋਰਟਸ ਕਲੱਬ ਨੂੰ, ਜਿਹੜੇ ਕਿ ਨਾਰਥ ਅਮਰੀਕਾ ਹਰਖੋਵਾਲ ਟੀਮ ਰਲ ਕੇ ਬਣਾਈ ਗਈ ਆ। ਸੇਠੀ ਹਰਖੋਵਾਲ ਵੀ ਮੇਰੇ ਨਾਲ ਆ। ਸੋਨਾ ਜੀ, ਪੰਜਾਬੀ ਦੇ।
ਪਹਿਲਾਂ ਸਤਿ ਸ਼੍ਰੀ ਅਕਾਲ, ਟੀਮ ਦਾ ਬਹੁਤ ਧੰਨਵਾਦ ਜਿਹੜੇ ਲੋਕਾਂ ਨੂੰ ਦਿਖਾ ਰਹੇ ਆ।
Thank you so much ਭਲਵਾਨ ਜੀ। ਕਿਆ ਫੜਾਈਆਂ ਯਾਰ, ਬੜੇ ਪੱਕੇ ਜਾਫੀ ਹੋ, ਆਸ਼ਿਕ ਨੇ ਲੋਕ ਤੁਹਾਡੀ ਗੇਮ ਦੇ। ਕੀ ਕਹਿਣਾ ਚਾਹੁੰਦੇ ਹੋ? ਜੱਫੇ ਲਾਉਂਦੇ ਹੋ, ਕਹਿ ਕੇ ਜੱਫਾ ਲਾਉਂਦੇ ਹੋ। ਮੇਰੇ ਕਹਿਣ ਦਾ ਮਤਲਬ ਕਿ ਬਹੁਤ ਪੱਕੇ ਜਾਫੀ ਹੋ, ਸੀਜ਼ਨ ਸਾਰਾ ਹੀ ਬਹੁਤ ਵਧੀਆ ਖੇਡ ਰਹੇ ਹੋ। ਪਿਛਲੇ ਮੈਚ ਦੀ ਗੱਲ, ਪਿਛਲੇ ਟੂਰਨਾਮੈਂਟ ਦੀ ਗੱਲ ਕਰੀਏ, ਬਾ ਕਮਾਲ ਜੱਫੇ। ਜੇ ਅੱਜ ਦੇ ਮੈਚਾਂ ਦੀ ਗੱਲ ਕਰੀਏ ਤਾਂ ਬਾ ਕਮਾਲ ਜੱਫੇ। ਕਿਹੜੇ ਏਰੀਆ 'ਚ ਪਿੰਡ ਪੈਂਦਾ, ਕੌਣ ਕੋਚ ਨੇ ਤੁਹਾਡੇ, ਕਿਹੜੇ ਟੀਮ ਲਈ ਇੰਡੀਆ 'ਚ ਖੇਡਦੇ ਹੋ?
ਅ, ਮੇਰਾ ਪਿੰਡ ਪੈਂਦਾ ਜੀ ਮੋਗੇ ਜ਼ਿਲ੍ਹੇ 'ਚ, ਬਾਜੇਖਾਨੇ ਕੋਲੇ ਪਿੰਡ ਆ। ਮੋਗੇ ਜ਼ਿਲ੍ਹੇ ਦਾ ਅਖੀਰਲਾ ਪਿੰਡ ਆ ਬਾਜਾਖਾਨਾ ਬਗਰਾੜੀ, ਉੱਥੇ ਲਾਗੇ ਪਿੰਡ ਰਹਿ ਜਾਂਦਾ। ਮੋਗੇ ਦਾ, ਮੋਗੇ ਜ਼ਿਲ੍ਹੇ ਦਾ ਅਖੀਰਲਾ ਪਿੰਡ ਰਹਿ ਜਾਂਦਾ ਵਾ।
ਅੱਛਾ, ਤੁਹਾਡੇ ਕੋਚ ਕੌਣ ਆ?
ਕੋਚ ਪਿੰਡੋਂ ਹੀ ਆ ਜੀ, ਉਸਤਾਦ ਮੇਰਾ ਕੇਵਲ ਬਾਈ।
ਤੇ ਕਿਹੜੀ ਟੀਮ ਲਈ ਖੇਡਦੇ ਇੰਡੀਆ 'ਚ?
ਇੰਡੀਆ 'ਚ ਮੈਂ ਸ਼ਾਹਕੋਟ ਖੇਡਦਾ ਜੀ ਤੇ ਪਹਿਲਾਂ ਘੱਲ ਕਲਾ ਖੇਡਿਆ।
ਕਿਆ ਬਾਤ ਆ ਅ, ਸੋਨੇ, ਬਹੁਤ ਵਧੀਆ ਤੁਹਾਡੀਆਂ ਫੜਾਈਆਂ। ਕਿੰਨਾ ਕੁ ਪ੍ਰੈਸ਼ਰ ਹੁੰਦਾ ਮੈਚ ਦੇ ਵਿੱਚ ਜਦੋਂ ਮੈਚ ਬਰਾਬਰ ਚੱਲਦਾ?
ਨਹੀਂ, ਪ੍ਰੈਸ਼ਰ ਨਹੀਂ, ਪ੍ਰੈਸ਼ਰ ਤਾਂ ਜਮਾਂ ਹੀ ਨਹੀਂ ਲਿਆ ਕਿਤੇ ਵੀ।
ਜਿਹੜਾ ਹੁਣ ਮੈਚ ਖੇਡਿਆ ਜਾਵੇਗਾ ਯੂਥ ਕਬੱਡੀ ਕਲੱਬ ਦੀ ਟੀਮ।
ਬਾ ਆਪਦੀ ਖੇਡ ਦਿਖਾਉਣੀ ਆ, ਪ੍ਰੈਸ਼ਰ ਨਹੀਂ ਲਿਆ ਕਿਤੇ ਵੀ।
ਅੱਛਾ, ਦੋ ਤੋਂ ਬਹੁਤ ਵਧੀਆ ਲੱਗਦੇ ਹੋ, ਦੋਨੇ ਗਿੱਟਿਆਂ ਨੂੰ ਡਾਈ ਮਾਰਦੇ ਹੋ। ਇਹ ਸਾਰੇ ਦਾਅ ਆਪ ਸਿੱਖੇ ਆ ਜਾਂ ਕਿਸੇ ਵੱਲ ਦੇਖ ਕੇ?
ਆਪ ਹੀ ਸਿੱਖਿਆ ਜੀ, ਕਬੱਡੀ ਬਹੁਤ ਖੇਡਿਆ, ਵੇਟ ਵੂਟ ਵੀ ਖੇਡਿਆ, ਬਹੁਤ ਟਾਈਮ ਕਬੱਡੀ ਖੇਡੀ ਜਾਂਦੇ ਨੂੰ।
ਅੱਛਾ, ਹੁਣ ਪਹਿਲੀ ਵਾਰੀ ਕੈਨੇਡਾ 'ਚ ਆਏ ਹੋ?
ਨਹੀਂ, ਪਹਿਲਾਂ ਵੀ ਆਇਆ, ਸਤਾਰਾਂ ਚ ਆਇਆ ਸੀ।
ਸਤਾਰਾਂ 'ਚ।
ਹਾਂਜੀ।
ਅੱਛਾ, ਸਤਾਰਾਂ ਤੋਂ ਬਾਅਦ ਹੁਣ ਆਏ ਹੋ। ਜਿਵੇਂ ਤੁਸੀਂ ਇੰਨੇ ਸਾਲਾਂ ਬਾਅਦ ਆਏ ਹੋ, ਪਰਫਾਰਮੈਂਸ ਬੜੀ ਟੌਪ ਦੀ ਤੁਹਾਡੀ।
ਜਲਦੀ ਨਾਲ ਮੈਚ ਆਪਾਂ ਸ਼ੁਰੂ ਕਰ ਦਈਏ ਜੀ।
ਬਸ ਪ੍ਰਮੋਟਰ ਹੀ ਆ ਜੀ ਲਿਆਉਣ ਵਾਲੇ।
ਇੱਕ ਪਾਸੇ ਸਰੀ ਸਪੋਰਟਸ ਕਲੱਬ ਦੀ ਟੀਮ ਹੈ ਤੇ ਦੂਜੇ ਪਾਸੇ ਯੂਥ ਕਬੱਡੀ ਕਲੱਬ ਦੀ ਟੀਮ।
ਤੇ ਪਿਛਲੇ ਸਾਲ ਮੈਂ ਇੰਗਲੈਂਡ ਚਲ ਗਿਆ ਸੀ ਤੇ ਐਤਕੀ ਕੈਨੇਡਾ ਆਉਣ ਦਾ ਮੌਕਾ ਮਿਲ ਗਿਆ। ਆ ਪਾਲੀ ਬਾਈ ਵਜੇ ਬਾਈ ਰੂਬੀ ਵੀਰੇ ਨੇ ਮੌਕਾ ਦਿੱਤਾ।
ਅੱਛਾ, ਕਿਵੇਂ ਲੱਗਦਾ ਕਬੱਡੀ ਕਿੱਥੇ ਦੀ ਭਾਰੀ ਲੱਗਦੀ ਹੈ?
ਜ਼ਰੂਰ ਆ ਕੇ ਸੰਪਰਕ ਕਰੇ।
ਕਬੱਡੀ ਤਾਂ ਕੈਨੇਡਾ ਦੀ ਭਾਰੀ ਭਾਰੀ ਆ, ਬਹੁਤ ਭਾਰੀ ਕੈਨੇਡਾ ਦੀ ਕਬੱਡੀ।
ਸਿੰਮੂ ਕੰਗ ਪਾਲਾ ਜੋਗੇ ਵਾਲੀ ਹੈ,
ਅੱਛਾ, ਫਾਈਨਲ 'ਚ ਟੀਮ ਪਹੁੰਚ ਗਈ ਆ, ਕੀ ਕਹਿਣਾ ਚਾਹੁੰਦੇ ਹੋ? ਅੱਜ ਕੱਪ ਚੱਕੋਗੇ? ਤੁਹਾਡੇ ਘਰ ਦਾ ਕੱਪ ਆ।
ਹਾਂ ਹਾਂ, ਕੱਪ ਚੱਕਾਂਗੇ ਜੀ। ਘਰੋਂ ਕਹਿ ਕੇ ਆਏ ਆ, ਅੱਗੇ ਵੀ ਕਹਿ ਕਹਿ ਕੇ ਅਸੀਂ ਕੱਪ ਚੱਕਣਾ, ਅੱਜ ਵੀ ਚੱਕਾਂਗੇ। ਬਾਬਾ ਸੁੱਖ ਰੱਖੇ, ਤੰਦਰੁਸਤੀ ਬਖਸ਼ੇ ਸਾਰੇ ਭਰਾਵਾਂ ਨੂੰ।
ਇਸੇ ਤਰ੍ਹਾਂ ਅਹ, ਸ਼ਿੰਗਾਰ ਗਰਾਊਂਡਾਂ ਦਾ ਬਣ ਰਹੇ ਰਹੋ। ਅਹ, ਸੇਠੀ, ਕੀ ਕਹਿਣਾ ਚਾਹੁੰਦੇ ਹੋ? ਵਧਾਈਆਂ ਤੁਹਾਨੂੰ ਬਹੁਤ ਬਹੁਤ, ਟੀਮ ਫਾਈਨਲ 'ਚ ਪਹੁੰਚ ਗਈ।
ਅ, ਪਹਿਲਾਂ ਤੁਹਾਡਾ ਵੀ thank you ਭਾਜੀ, ਤੁਸੀਂ ਸਾਨੂੰ ਲਾਈਵ ਕਰਦੇ ਆ, ਤੇ ਪਲੇਅਰਾਂ ਦਾ ਖਾਸ ਕਰਕੇ thank you, ਕਿਉਂਕਿ ਮੈਂ ਖੁਦ ਖੇਡਦਾ, ਤੁਹਾਨੂੰ ਪਤਾ ਕਿੰਨਾ ਹਾਰਡ ਹੁੰਦਾ ਜ਼ੋਰ ਮਾਰਨ ਲਈ। ਤੇ ਪਰ ਮੈਂ ਇੱਕ ਸਿਫਤ ਦੀ ਗੱਲ ਦੱਸਣਾ ਚਾਹੁੰਦਾ, ਮੈਂ ਪਿਛਲੇ ਵੀਕ ਵੀ ਇਹ ਗੱਲ ਕਹੀ ਸੀ, ਮੈਂ ਮੈਂ ਪਲੇਅਰ ਮੈਨੂੰ ਕੋਈ ਬੰਦਾ ਵੀ ਟੱਕਰਦਾ, ਮੈਂ ਰੂਬੀ ਨਾਲ ਵੀ ਕੰਸਰਨ ਕੀਤਾ, ਮੈਂ ਕਿਹਾ ਮੈਂ ਸਟਾਪ ਲਾਈਨ ਖੇਡਦੀ ਦੇਖੀ ਪਿਛਲੇ ਟੂਰਨਾਮੈਂਟ ਹੀ, ਕਿਉਂਕਿ ਉਹ ਤੋਂ ਪਹਿਲਾਂ ਮੈਂ ਅਮਰੀਕਾ ਸੀ, ਮੈਚ ਖੇਲਣ ਚਲ ਗਿਆ, ਮੇਰੇ ਤੋਂ ਆ ਨਹੀਂ ਹੋਇਆ, ਟੀਮ ਖੇਡੀ ਗਈ। ਇੱਕ ਇਹ ਸੋਨਾ ਵੰਡ ਡੌੜ, ਇੱਕ ਮੁੰਡਾ ਬਿੱਲਾ ਆਪਣਾ ਢੋਡਿਆਂ ਵਾਲਾ। ਮੈਂ ਹਨਾ ਜਦੋਂ ਆਪਣਾ ਮੈਚ ਫਸਿਆ ਪਿਛਲੇ ਵੀਕਐਂਡ ਦੇ ਉੱਤੇ, ਹਾਫ ਤੇ ਅੱਧੇ ਨੰਬਰ ਦਾ ਫਰਕ, ਪੱਚੀ ਸਾਢੇ ਪੱਚੀ ਸਾਢੇ ਪੱਚੀ ਚੱਲੇ, ਤੇ ਮੈਂ ਇਹਨਾਂ ਕੋਲ ਗਿਆ, ਮੈਂ ਕਿਹਾ ਬਾਈ ਮੈਂ ਇਹਨਾਂ ਨੂੰ ਕੁਝ ਕਹਿਣ ਲੱਗਾ ਹੈਗਾ, ਸਲਾਹ ਦੇਣ ਲੱਗਾ ਸੀ। ਇਹ ਮੈਨੂੰ ਮੋਹਰਿਓਂ ਕਹਿੰਦੇ ਮੈਨੂੰ ਮੋਹਰੇ ਕਹਿੰਦੇ ਬਾਈ ਏਦਾਂ ਹੱਥ ਜਿਹਾ ਮਲ ਕੇ, ਬਾਈ ਜੱਫੇ ਲਾ ਦਾਂਗੇ, ਰੇਡਾਂ ਪਵਾ ਦੇ ਉਹਨਾਂ ਤੋਂ। ਮੈਂ ਭਾਜੀ ਬਹੁਤ ਟਾਈਮ ਲੇਟਰ ਟਾਈਮ ਬਾਅਦ ਇਦਾਂ ਜਾਫ ਲੈਣ ਕਹਿੰਦੀ ਦੇਖੀ ਆ ਬਈ ਜੱਫੇ ਲਾਉਣੇ ਆ ਤੇ ਰੇਡਾਂ ਪਵਾ ਦੇ, ਮੈਚ ਕੱਢਣਾ ਆਪਾਂ, ਕਿਉਂਕਿ ਮੈਂ ਪਿੰਡ ਪਿੰਡ ਵਾਰ ਬਹੁਤ ਖੇਡਿਆ ਭਾਜੀ ਇੰਡੀਆ, ਮੈਂ ਲਾਈਕ ਕਰਦਾ। ਸਾਡੇ ਪਿੰਡ ਦੀ ਟੀਮ ਇਦਾਂ ਹੁੰਦੀ ਸੀ, ਸਾਡੇ ਪ੍ਰਿੰਸ ਭਾਜੀ ਹੁੰਦੇ ਸੀ, ਉਹ ਇਦਾਂ ਕਹਿੰਦਾ ਹੁੰਦਾ ਸੀ, ਉਹਨੇ ਕਹਿਣਾ ਮੈਂ ਤੁਸੀਂ ਖੇਡੇ ਆ ਉਹਨਾਂ ਚਪੇੜਾਂ ਦੀ ਮਸ਼ੀਨ ਸੀ ਉਹ, ਨਾਲੇ ਸਾਡੇ ਏਰੀਆ ਵਧੀਆ ਜਾਪੀ। ਉਹ ਕਹਿੰਦਾ ਹੁੰਦਾ ਸਾਡੇ ਓਂਕਾਰ ਭਲਵਾਨ ਜੀ ਨੂੰ, ਰੇਡਰ ਹੁੰਦੇ ਵਧੀਆ, ਉਹ ਕਹਿੰਦਾ ਕਾਰਿਆ ਰੇਡਾਂ ਪਾ ਦੇ, ਮੈਚ ਕੱਢ ਦਾਂਗੇ। ਉਹ ਮੈਂ ਪਹਿਲੀ ਵਾਰੀ ਪਿਛਲੇ ਵੀਕਐਂਡ ਦੇਖੀ, ਮੈਨੂੰ ਇੰਨਾ ਭਰੋਸਾ ਸੀ ਇਹਨਾਂ ਬੰਦਿਆਂ ਤੇ, ਮੈਂ ਕਿਹਾ ਬੰਦੇ ਸਿਰਾ ਕਰਨਗੇ ਔਰ ਇਹ ਬੰਦੇ ਸਿਰਾ ਕਰਨਗੇ। ਔਰ ਇਹ ਮੁੰਡੇ ਨਾਲ ਅਸੀਂ ਅਮਰੀਕਾ ਵੀ ਗੱਲ ਕੀਤੀ, ਸਾਡੇ ਨਾਲ ਖੇਡੂਗਾ, ਆਪਣੇ ਨਾਲ ਮੈਚ ਵਧੀਆ ਖੇਡੂਗਾ, ਸੋ ਬਿੱਲਾ ਵੀ ਖੇਡੂਗਾ। ਇਹਨਾਂ ਤੇ ਵੀਜ਼ੇ ਲਵਾਉਣੇ ਦੇ ਦਿੱਤੇ ਮੈਂ ਆਲਰੇਡੀ, ਤੇ ਵਾਹਿਗੁਰੂ ਕਿਰਪਾ ਕਰੇ ਤੇ ਭਰਾਵਾਂ ਨਾਲ ਇਦਾਂ ਹੀ ਵਧੀਆ ਖੇਡਣਗੇ, ਅਗਲੇ ਸਾਲ ਵੀ ਇਦਾਂ ਹੀ ਖੇਡਣਗੇ ਜੀ।
ਬਹੁਤ ਬਹੁਤ ਬੈਸਟ ਮੁਬਾਰਕਾਂ ਤੁਹਾਨੂੰ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਬੁੱਲੇ ਅਹ ਬਾਈ ਨੇ, ਦੂਜੇ ਨੇ, ਸੀਰੇ ਬਾਈ ਨੇ ਇੱਕ ਗੱਲ ਸਮਝਾਈ ਆ ਵੀ ਆਪਾਂ ਰੇਡਰ ਕੰਨੀ ਝੱਕਣੇ ਨਹੀਂ, ਆਪਾਂ ਆਪਦਾ ਪ੍ਰਦਰਸ਼ਨ ਕਰਨਾ, ਭਾਵੇਂ ਉਹ ਸਾਰੇ ਜੱਫੇ ਖਾ ਜਾਣ। ਸੀਰਾ ਬਾਈ ਕਹਿੰਦਾ ਆਪਾਂ ਉਧਰ ਝੱਕਣੇ ਨਹੀਂ ਰੇਡਰ ਕੰਨੀ, ਆਪਾਂ ਜੱਫੇ ਲਾਉਣੇ ਆ ਬਈ।
ਕੀ ਬਾਤ ਹੈ, ਬਹੁਤ ਸੋਚ ਵਧੀਆ ਤੁਹਾਡੀ ਤੇ ਬਹੁਤ ਬਹੁਤ thank you ਸਾਡੇ ਨਾਲ ਗੱਲ ਕਰਨ ਲਈ। ਬੈਸਟ ਵਿਸ਼ੇਸ ਤੁਹਾਨੂੰ ਫਾਈਨਲ ਮੈਚ ਲਈ।
ਠੀਕ ਹੈ, thank you ਭਾਜੀ ਤੁਹਾਡਾ ਵੀ। ਤੇ ਜਦੋਂ ਮੈਂ ਤੇ ਗੱਲ ਮੇਰੀ ਵਿੱਚ ਥੋੜੀ ਰਹਿ ਗਈ, ਜਦੋਂ ਮੈਂ ਇਹਨਾਂ ਕੋਲ ਗਿਆ ਨਾ, ਜਦੋਂ ਮੈਂ ਇਹਨਾਂ ਨੂੰ ਸਲਾਹ ਦੇਣ ਲੱਗਾ ਵੀ ਤੁਸੀਂ ਇਦਾਂ ਕਰ ਲਓ, ਜਦੋਂ ਇਹਨਾਂ ਨੇ ਮੈਨੂੰ ਕਿਹਾ ਬਾਈ ਜੱਫੇ ਲਵਾ ਦੇ, ਜ- ਜੱਫੇ ਲਾ ਦਾਂਗੇ, ਰੇਡਾਂ ਪਵਾ ਦੇ, ਮੈਂ ਭਾਜੀ ਉੱਦਾਂ ਪੀਰੇ ਭਾਜੀ ਮੋੜੇ ਮੁੜ ਗਿਆ। ਮੈਂ ਕਿਹਾ ਇਹਨਾਂ ਨੂੰ ਤਾਂ ਕਹਿਣ ਦੀ ਕੋਈ ਲੋੜ ਹੀ ਨਹੀਂ ਹੈਗੀ। ਤੇ ਤੁਸੀਂ ਦੇਖਿਆ ਅੱਜ ਵੀ ਮੈਚ ਹਰਿਆ ਪੱਟਿਆ ਇਹਨਾਂ ਨੇ।
ਬਹੁਤ ਵਧੀਆ ਤੁਹਾਡੀ ਸਟਾਪ ਲਾਈਨ ਖੇਡ ਰਹੀ ਆ।
ਨੂੰ ਹਰਾਉਣਾ ਸਮਝ ਲਓ ਅਸੀਂ ਤਾਂ ਕੱਪ ਚੱਕ ਲਿਆ, ਸੱਚੀ ਕਹਿੰਦਾ ਜੀ। ਨੀਟੂ ਭਾਜੀ ਟੀਮ ਆ, ਆਲਵੇਜ਼ ਤਕੜੀ ਖੇਡਦੀ ਦੇਖਦੇ ਆ। ਬਿੱਟੂ ਭਾ ਹੁੰਦਾ ਸੀ ਜਦੋਂ ਹਨਾ, ਆਪਣਾ ਲੱਖਾ ਭਾਜੀ ਹੁੰਦਾ ਸੀ, ਤਕੜੀ ਉਹ ਬਣਾਉਂਦੇ ਆ। ਚਲੋ ਉੱਪਰ ਥੱਲੇ ਮੈਚ ਹੁੰਦੇ ਰਹਿੰਦੇ ਆ, ਪਰ ਅਸੀਂ ਉਹਨਾਂ ਨੂੰ ਹਰਾਤਾ, ਸਾਡੇ ਲਈ ਤਾਂ ਇਹੀ ਬਹੁਤ ਹੈ ਭਾਜੀ।
ਕੱਪ ਸਾਰੇ ਚੱਕ ਲੈਣੇ ਸੀ, ਥੋੜੀ ਰੇਡ ਲੈਣਾ ਪ੍ਰੋਬਲਮ ਆਉਂਦੀ ਸੀਗੀ।
ਥੋੜਾ ਹੋਰ
ਅੱਜ ਮਨਜੋਤ ਬਾਈ ਆ ਗਿਆ ਤੇ ਅੱਜ ਤਾਂ ਪਹਿਲੇ ਕਿਹਾ ਵੀ ਕੱਪ ਚੱਕਣਾ ਚੱਕਣਾ।
ਕੀ ਬਾਤ ਹੈ, ਅੱਜ ਖੁੱਤੀ ਪਾਊਗੀ।
ਹਾਂ, ਬਾਬਾ ਸੁੱਖ ਰੱਖੇ, ਕੁੱਤੀ ਪਊਗੀ।
ਬਾਬਾ ਜ਼ੋਰ ਮਾਰਾਂਗੇ
Thank you, thank you so much, thank you, ਬਹੁਤ ਬਹੁਤ ਧੰਨਵਾਦ
ਹਾਂਜੀ।
ਬਹੁਤ ਮਿਹਰਬਾਨੀ ਲੱਕੀ ਭਾ ਤੁਹਾਡਾ ਵੀ, ਤੁਸੀਂ ਸਾਡਾ ਇੰਨਾ ਰਿਸਪੈਕਟ।
ਸੇਠੀ, thank you.